ਲੈਂਸ ਨੂੰ ਲੈ ਕੇ ਬੜੀਆਂ ਭ੍ਰਾਂਤੀਆਂ ਨੇ ਕਿ ਲੈਂਸ ਇੱਕ ਤਰ੍ਹਾਂ ਦਾ ਹੁੰਦਾ ਹੈ, ਕਿੰਨੀ ਤਰ੍ਹਾਂ ਦਾ ਹੁੰਦਾ ਹੈ। ਅਕਸਰ ਜੇਕਰ ਕੋਈ ਟ੍ਰੀਟਮੈਂਟ ਕਰਵਾ ਕੇ ਹਸਪਤਾਲ ਚੋਂ ਕਿਸੇ ਚੋਂ ਵੀ ਆਵੇ, ਉਹ ਕਹਿੰਦਾ ਜੀ ਲੈਂਸ ਪਵਾਇਆ ਹੈ, ਬਸ ਇਹ ਨਹੀਂ ਪਤਾ ਵੀ ਕਿਹੜਾ ਪਾਇਆ ਹੈ, ਕਿਸ ਤਰ੍ਹਾਂ ਪਾਇਆ ਹੈ। ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਓਹਲਾ ਵੀ ਬੜਾ ਹੈ ਜਿਵੇਂ ਲੋਕ ਕਹਿੰਦੇ ਪਤਾ ਨਹੀਂ ਕੀ ਪਤਾ ਜੀ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ, ਸਾਡੇ ਕੋਲੇ ਹੁਣ ਆਪਾਂ ਰੋਜ਼ ਦੇਖਦੇ ਹਾਂ ਫਾਸਲੇ ਕਿਹੜੇ ਕਿਹੜੇ, ਕਿੱਥੇ ਕਿੱਥੇ ਦੇਖਣਾ।
ਹੂੰ
ਇੱਕ ਤਾਂ ਦੂਰ, ਇੱਕ ਨੇੜੇ ਅਖਬਾਰ ਪੜ੍ਹਨਾ, ਇੱਕ ਕੰਪਿਊਟਰ ਵਗੈਰਾ ਤੇ ਕੰਮ ਕਰਨਾ, ਅੱਧ ਵਿਚਾਲੇ ਜਿਹਨੂੰ ਇੰਗਲਿਸ਼ ਵਿੱਚ ਇੰਟਰਮੀਡੀਏਟ ਕਹਿੰਦੇ ਆ।
ਹੂੰ ਹੂੰ
ਡਿਸਟੈਂਸ, ਨੀਅਰ ਐਂਡ ਇੰਟਰਮੀਡੀਏਟ। ਆਮ ਤੌਰ ਤੇ ਜਿਹੜੇ ਪਹਿਲਾਂ ਲੈਂਸ ਪਾਏ ਜਾਂਦੇ ਸੀ, ਉਹ ਡਿਸਟੈਂਸ ਵਾਲੇ ਲੈਂਸ ਹੁੰਦੇ ਸੀਗੇ।
ਹੂੰ
ਹੁਣ ਸਾਇੰਸ ਨੇ ਤਰੱਕੀ ਕਰ ਲਈ ਹੈ, ਹੁਣ ਐਸੇ ਲੈਂਸ ਵੀ ਆ ਗਏ ਜਿਹੜੇ ਨੇੜੇ ਦਿਖਾਉਂਦੇ ਨੇ ਤੇ ਇੰਟਰਮੀਡੀਏਟ ਵੀ ਨਾਲ ਦਿਖਾਉਂਦੇ ਨੇ।
ਹੂੰ
ਕਈ ਲੈਂਸ ਦੂਰ ਤੇ ਇੰਟਰਮੀਡੀਏਟ ਦਿਖਾਉਂਦੇ ਨੇ।
ਹੂੰ
ਅੱਡ ਅੱਡ ਤਰ੍ਹਾਂ ਦੇ ਲੈਂਸ ਉਪਲਬਧ ਨੇ।
ਜੀ।
ਸੋ ਅੱਡ ਅੱਡ ਤਰ੍ਹਾਂ ਦੇ ਲੈਂਸ ਪਾਏ ਜਾ ਸਕਦੇ ਨੇ। ਫਿਰ ਟੈਸਟ ਕਰਨ ਤੋਂ ਪਹਿਲਾਂ ਜਦੋਂ ਵੀ ਅਸੀਂ ਮਰੀਜ਼ ਸਾਡੇ ਕੋਲ ਆਉਂਦਾ, ਅਸੀਂ ਉਹਦੀ ਅੱਖ ਦਾ ਅਧਿਐਨ ਕਰਦੇ ਹਾਂ, ਅੱਖ ਦੀ ਸ਼ੇਪ ਦੇਖਦੇ ਹਾਂ, ਮੂਹਰਲੀ ਕਾਕੀ ਦੀ ਗੋਲਾਈ ਚੈੱਕ ਕਰਦੇ ਹਾਂ, ਗੋਲਾਈ 'ਚ ਕੋਈ ਅਸਮਾਨਤਾ ਤਾਂ ਨਹੀਂ, ਭਾਵ ਕੋਈ ਸਿਲੰਡਰੀਕਲ ਨੰਬਰ ਤਾਂ ਨਹੀਂ, ਇਹਨੂੰ ਵੀ ਚੈੱਕ ਕਰਦੇ ਹਾਂ।
ਹੂੰ ਜੀ। ਹੂੰ ਜੀ।
ਫਿਰ ਦੇਖਦੇ ਹਾਂ ਇਸ ਅੱਖ ਨੂੰ ਕਿਹੜਾ ਲੈਂਸ ਚਾਹੀਦਾ ਹੈ, ਇਸ ਅੱਖ ਦੇ ਕਿਹੜਾ ਲੈਂਸ ਅਨੁਕੂਲ ਹੈ, ਉਹਦੇ ਮੁਤਾਬਕ ਫੈਸਲਾ ਕਰਦੇ ਹਾਂ।
ਹੂੰ ਜੀ।
ਫਿਰ ਮਰੀਜ਼ ਨਾਲ ਗੱਲ ਕਰਦੇ ਹਾਂ, ਅੱਡ ਅੱਡ ਲੈਂਸਾਂ ਬਾਰੇ ਡਿਸਕਸ਼ਨ ਹੁੰਦੀ, ਉਹਦੀ ਕੀਮਤ ਬਾਰੇ ਤੈਅ ਹੁੰਦਾ, ਉਹਨੂੰ ਦੱਸਿਆ ਜਾਂਦਾ।
ਹੂੰ।
ਅੱਜ ਕੱਲ੍ਹ ਦੇ ਟੈਸਟਾਂ 'ਚ ਪਹਿਲਾਂ ਪਤਾ ਲੱਗ ਜਾਂਦਾ ਕਿ ਇੰਨੀ ਕੁ ਨਿਗਾਹ ਆਏਗੀ ਜੀ ਪਹਿਲਾਂ ਹੀ।